ਮੈਂ ਬਾਲ ਕ੍ਰਿਸ਼ਨ ਸ਼ਰਮਾ, ਜੋ ਕਿ ਇੱਕ ਲੰਬੇ ਸਮੇਂ ਤੋਂ ਬਟਾਲਾ ਰੋਡ ਚੌਂਤੀ ਨੰਬਰ ਪਿੱਲਰ ਇੱਕ ਬੀਕੇ ਢਾਬੇ ਦੇ ਨਾਂ ਤੋਂ ਹੋਟਲ ਚਲਾ ਰਿਹਾ, ਜੋ ਕਿ ਲੰਬੇ ਸਮੇਂ ਤੋਂ ਇੱਕ ਨਸ਼ੇ ਦੇ ਖਿਲਾਫ ਆਵਾਜ਼ ਉਠਾ ਰਿਹਾ ਔਰ ਇਸ ਦੇ ਨਾਲ ਨਾਲ ਬਟਾਲਾ ਰੋਡ ਅੰਮ੍ਰਿਤਸਰ ਬੀਕੇ ਢਾਬਾ ਚਲਾ ਰਿਹਾ, ਜਿਸ ਦੇ ਨਾਲ ਪਰਿਵਾਰ ਦੀ ਰੋਟੀ ਰੋਜੀ ਦਾ ਕੰਮ ਚਲਾ ਰਿਹਾ। ਇਹਦੇ ਨਾਲ ਯੁਵਾ ਪੀੜ੍ਹੀ ਨੂੰ ਸਟਰੋਂਗ ਬਣਾਉਣ ਵਾਸਤੇ ਇੱਕ ਐਥਲੀਟ ਐਂਡ ਐਥਲੈਟਿਕ ਵੀ ਬਣਾਈ ਹੈ, ਜਿਸ ਦੇ ਨਾਲ ਨੌਜਵਾਨ ਪੀੜ੍ਹੀ ਨੂੰ ਸਵਸਥ ਰੱਖਣ ਵਾਸਤੇ, ਤਾਂ ਕਿ ਦੇਸ਼ ਸੇਵਾ ਦੇ ਕੰਮ ਆ ਸਕੇ। ਜਿਹੜਾ ਮੇਨ ਅੱਜ ਵਿਸ਼ਵ ਜਾਣਦਾ ਹੈ ਕਿ ਦੀਵਾਲੀ ਦਾ ਤਿਉਹਾਰ ਹੈ, ਜਿਹੜਾ ਕਿ ਹਰ ਸਾਲ ਮਨਾਇਆ ਜਾਂਦਾ ਹੈ। ਸੋ ਮੈਂ ਆਪਣੇ ਦੇਸ਼ ਵਾਸੀਆਂ ਨੂੰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਬਹੁਤ ਬਹੁਤ ਵਧਾਈ ਦੇਣਾ, ਤਾਂ ਕਿ ਹਮੇਸ਼ਾ ਹੀ ਤੁਹਾਡੇ ਪਰਿਵਾਰ ਦੇ ਵਿੱਚ ਖੁਸ਼ੀਆਂ ਭਰਾ ਮਾਹੌਲ ਲਗਾਤਾਰ ਰਵੇ ਔਰ ਲਕਸ਼ਮੀ ਜੀ ਤੁਹਾਡੇ 'ਚ ਧਨ ਵਰਸ਼ਾ ਦੀ ਕਿਰਪਾ ਕਰਦੇ ਰਹਿਣ ਔਰ ਹਰ ਸਾਲ ਘਰ 'ਚ ਮਜ਼ਬੂਤੀ ਆਵੇ ਔਰ ਸਮਾਜ ਜਿਹੜਾ ਸਵਸਥ ਰਹੇ।
ਜਿਸ ਤਰ੍ਹਾਂ ਪ੍ਰ- ਪ੍ਰਦੂਸ਼ਣ ਹੋ ਜਾਂਦਾ, ਕਿਸ ਤਰ੍ਹਾਂ ਲੋਕਾਂ ਨੂੰ ਦੀਵਾਲੀ ਮਨਾਉਣੀ ਚਾਹੀਦੀ ਹੈ?
ਮੈਂ ਬਿਲਕੁਲ ਜੀ, ਇੱਕ ਤੋਂ ਮੈਂ ਜੋ ਸਾਡੀ ਪ੍ਰੈਸ ਹੈ, ਪੱਤਰਕਾਰ ਨੇ, ਪਹਿਲ ਦੇ ਤੌਰ ਤੇ ਉਹਨਾਂ ਸਾਰਿਆਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ, ਜੋ ਕਿ ਸਾਡੀ ਆਵਾਜ਼ ਨੂੰ ਆਮ ਜਨ ਜਨ ਤੱਕ ਪਹੁੰਚਾਉਂਦੇ ਨੇ। ਔਰ ਜਿਹੜੀ ਗੱਲ ਆਉਂਦੀ ਹੈ ਪ੍ਰਦੂਸ਼ਣ ਦੀ, ਪ੍ਰਦੂਸ਼ਣ ਦੀ ਅੱਜ ਕੱਲ੍ਹ ਪਿੱਛੇ ਕਰੋਨਾ ਵੀ ਗਿਆ, ਬੜੀ ਸਮੱਸਿਆ ਆਈ ਸੀ, ਸਾਹ ਰੁਕਣ ਦੀ ਬਿਮਾਰੀ ਆਈ ਸੀ। ਹੁਣ ਸਰਦੀਆਂ ਨੇ, ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਇਹ ਜ਼ਿਆਦਾ ਕਰਕੇ ਅਟੈਕ ਹੁੰਦਾ ਹੈ। ਤੇ ਜਿਹੜੀ ਅਸੀਂ ਦੀਵਾਲੀ ਪਟਾਕੇ ਦੀ ਮਨਾਉਂਦੇ ਹਾਂ, ਇਹ ਧੂੰਆਂ ਹੈ, ਬਹੁਤ ਜ਼ਿਆਦਾ ਫੈਲ ਜਾਂਦਾ, ਕਿਉਂਕਿ ਤਕਰੀਬਨ ਆਮ ਦੇਖਿਆ ਜਾਏ ਕਿ ਸਰਕਾਰ ਨੇ ਜਿਹੜੀਆਂ ਬੈਟਰੀ ਵਾਲੀਆਂ ਗੱਡੀਆਂ ਚਲਾਈਆਂ ਧੂਏ ਰਹਿਤ ਵਾਸਤੇ, ਲੇਕਿਨ ਦੀਵਾਲੀ ਵਾਲੇ ਦਿਨ ਜਿਹੜਾ ਤਿਉਹਾਰ ਮਨਾਇਆ ਜਾਂਦਾ, ਬੜਾ ਖੁਸ਼ੀਆਂ ਭਰਾ ਤਿਉਹਾਰ ਹੈ, ਇਹਦੇ ਵਿੱਚ ਪ੍ਰਦੂਸ਼ਣ ਬਹੁਤ ਜ਼ਿਆਦਾ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਅੱਜ ਦੀਵਾਲੀ ਹੈ, ਰਾਤ ਪਟਾਕੇ ਇੰਨੇ ਕੁ ਚੱਲ ਜਾਂਦੇ ਨੇ ਕਿ ਸਾਰਾ ਬੱਦਲਾਂ ਵਿੱਚ ਧੂੰਆਂ ਹੀ ਧੂੰਆਂ ਹੋ ਜਾਂਦਾ, ਤੇ ਉਸ ਆਮ ਬੱਚਿਆਂ ਨੂੰ ਔਰ ਬਜ਼ੁਰਗਾਂ ਨੂੰ ਪਰੇਸ਼ਾਨੀ ਆਉਂਦੀ ਹੈ ਧੂਏ ਵਿੱਚ ਸਾਹ ਲੈਣ ਦੀ। ਤੋ ਜਿਹੜੇ ਥੋੜ੍ਹੀ ਬਹੁਤ ਬਿਮਾਰੀ ਦੇ ਨਾਲ ਗ੍ਰਸਤ ਨੇ ਨੌਜਵਾਨ ਪੀੜ੍ਹੀ, ਉਹਨਾਂ ਨੂੰ ਵੀ ਦਿੱਕਤ ਆਉਂਦੀ ਹੈ। ਸੋ ਆਪਾਂ ਇਹਨਾਂ ਦਿੱਕਤਾਂ ਨੂੰ ਥੋੜ੍ਹੇ ਦੂਰ ਕਰਨ ਵਾਸਤੇ ਗਰੀਨ ਜਿਹੜੀ ਗਰੀਨ ਦੀਵਾਲੀ ਮਨਾਈਏ ਤਾਂ ਬਿਹਤਰ ਹੋਏਗਾ ਕਿ ਸਮਾਜ ਦੀ ਭਲਾਈ ਵਾਸਤੇ ਵੀ ਸਾਨੂੰ ਇਹ ਖੁਸ਼ੀ ਮਨਾਉਣੀ ਚਾਹੀਦੀ ਹੈ।
ਤੋ ਕੋਸ਼ਿਸ਼ ਕਰੀਏ ਆਪਾਂ ਨਸ਼ਾ ਰਹਿਤ ਰਹਿ ਕੇ ਦੀਵਾਲੀ ਮਨਾਈਏ, ਪ੍ਰਦੂਸ਼ਣ ਰਹਿਤ ਰਹਿ ਕੇ ਦੀਵਾਲੀ ਮਨਾਈਏ। ਔਰ ਜਿਹੜਾ ਧੂੰਆਂ ਹੈ, ਤੁਸੀਂ ਦੇਖਦੇ ਹੋ ਕਿ ਜਿਹੜਾ ਧੂੰਆਂ ਹੈ, ਜਿਹੜਾ ਮੈਂ ਦੱਸਿਆ, ਇਹਦੇ ਨਾਲ ਵੀ ਬਹੁਤ ਸਾਰੇ ਲੋਕਾਂ ਨੂੰ ਕਠਿਨਾਈਆਂ ਆਉਂਦੀਆਂ। ਇਹਨਾਂ ਨੂੰ ਵੀ ਰਾਹਤ ਦੇਣ ਵਾਸਤੇ ਆਪਾਂ ਗ੍ਰੀਨ ਜਿਹੜੀ ਹੈ ਦੀਵਾਲੀ ਮਨਾਈਏ ਅਤੇ ਇੱਕ ਖੁਸ਼ੀਆਂ ਭਰਾ ਮਾਹੌਲ ਲਿਆਈਏ। ਔਰ ਮੈਂ ਸਾਰੇ ਦੇਸ਼ ਵਾਸੀਆਂ ਦਾ ਫਿਰ ਦੁਬਾਰਾ ਤੋਂ ਦੀਵਾਲੀ ਦੀਆਂ ਸ਼ੁਭ ਕਾਮਨਾਵਾਂ ਦਿੰਦਾ ਹੋਇਆ ਆਪਣੀ ਇੱਥੇ ਬਾਣੀ ਨੂੰ, ਆਪਣੇ ਵਿਚਾਰਾਂ ਨੂੰ ਇੱਥੇ ਹੀ ਬੰਦ ਕਰਾਂਗਾ। ਇੱਕ ਵਾਰ ਫਿਰ ਸਾਰਿਆਂ ਦਾ ਧੰਨਵਾਦ ਜੀ।
ਜਿਸ ਤਰ੍ਹਾਂ ਅੱਜ ਦੇ ਸ- ਜ਼ਮਾਨੇ 'ਚ, ਸਮੇਂ ਦੇ ਵਿੱਚ ਬੁਰਾਈਆਂ ਲੋਕ ਜ਼ਿਆਦਾ ਅਪਣਾ ਰਹੇ ਨੇ, ਅੱਜ ਲੋਕਾਂ ਨੂੰ ਕੀ ਪ੍ਰਣ ਲੈਣ ਦੀ ਲੋੜ ਆ?
ਕਿਸ ਵਾਸਤੇ?
ਜਿਸ ਤਰ੍ਹਾਂ ਨਸ਼ਿਆਂ ਵੱਲ ਜਾ ਰਹੇ ਆ ਬੱਚੇ, ਹੈ ਨਾ, ਕੁਰੀਤੀਆਂ ਚੱਲ ਰਹੀਆਂ ਨੇ।
ਹਾਂ, ਦੇਖੋ ਜੀ, ਇਹ ਤੋਂ ਇਹ ਨਸ਼ਾ ਤੋਂ ਸ਼ੁਰੂਆਤੀ ਜਿਹੜਾ ਹੈਗਾ ਸੀ, ਤੋ ਇਹ ਦੋ ਹਜ਼ਾਰ ਸੱਤ ਦੇ ਵਿੱਚ ਨਸ਼ਾ ਵਿਰੋਧੀ ਸੰਸਥਾ ਬਣਾਈ ਸੀ ਮੈਂ, ਕਿ ਨਸ਼ਿਆਂ ਦੇ ਦੈਂਤ ਨੂੰ ਖਤਮ ਕਰਨ ਵਾਸਤੇ ਨਸ਼ਾ ਵਿਰੋਧੀ ਸੰਸਥਾ ਦਾ ਗਠਨ ਹੋਇਆ ਸੀ, ਤਾਂ ਕਿ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈ ਨਸ਼ਾ ਰਹਿਤ ਰਹਿ ਕੇ ਦੇਸ਼ ਦੀ ਜਿਹੜੀ ਹੈ ਭਲਾਈ ਵਾਸਤੇ, ਦੇਸ਼ ਦੀ ਸੇਵਾ ਵਾਸਤੇ, ਜਨਤਾ ਦੀ ਸੇਵਾ ਵਾਸਤੇ, ਕਿਉਂਕਿ ਆਉਣ ਵਾਲਾ ਜਿਹੜਾ ਭਵਿੱਖ ਹੈ ਸਾਡਾ ਇਹੋ ਹੀ ਨੌਜਵਾਨ ਪੀੜ੍ਹੀ ਹੈ। ਇਹ ਨਸ਼ਾ ਰਹਿਤ ਰਹੇਗਾ ਤੇ ਸਾਡਾ ਦੇਸ਼ ਸਟਰੋਂਗ ਹੋਵੇ ਹੋਏਗਾ, ਸਾਨੂੰ ਮੁਸ਼ਕਲਾਂ ਨਹੀਂ ਆਉਣਗੀਆਂ। ਛੋਟੇ ਛੋਟੇ ਜਿਹੜੇ ਮੁਲਕ ਨੇ ਨਸ਼ਾ ਵੀ ਭੇਜ ਕੇ ਦੇਸ਼ ਨੂੰ ਕਮਜ਼ੋਰ ਕਰਨਾ ਚਾਹੁੰਦੇ ਆ, ਅਸਲ ਦੇ ਵਿੱਚ ਦੇਸ਼ ਨੂੰ ਕਮਜ਼ੋਰ ਨਹੀਂ ਕਰਨਾ, ਨੌਜਵਾਨ ਪੀੜ੍ਹੀ ਨੂੰ ਕਮਜ਼ੋਰ ਕਰਨਾ। ਤੇ ਨੌਜਵਾਨ ਪੀੜ੍ਹੀ ਨੂੰ ਸੁਚੇਤ ਰਹਿਣਾ ਚਾਹੀਦਾ ਅਤੇ ਆਪਣੇ ਜਿਹੜੇ ਕਰਤੱਵ ਦਾ ਪਾਲਣ ਕਰਕੇ ਦੇਸ਼ ਦੀ ਸੇਵਾ ਵੱਲ ਧਿਆਨ ਦੇਣਾ ਚਾਹੀਦਾ। ਇਹ ਦੇਸ਼ ਦੀ ਸੇਵਾ ਤਾਂ ਹੀ ਹੋ ਸਕਦੀ ਜੇ ਅਸੀਂ ਨਸ਼ਾ ਰਹਿਤ ਰਹਾਂਗੇ। ਇਸ ਕਰਕੇ ਨਸ਼ਾ ਵੇਚਣ ਵਾਲਾ ਸੁਦਾਗਰ ਚਾਹੇ ਕਿਤਨਾ ਵੀ ਸਟਰੋਂਗ ਹੋਏ, ਪਰ ਜਦ ਜਦੋਂ ਅਸੀਂ ਨਹੀਂ ਨਸ਼ਾ ਲਵਾਂਗੇ ਤਾਂ ਨਸ਼ਾ ਖਾਮਖਾਹ ਸਾਡੇ ਅੰਦਰ ਤੋਂ ਪੈਣ ਵਾਲਾ ਨਹੀਂ। ਸੋ ਅਸੀਂ ਨਸ਼ੇ ਤੋਂ ਦੂਰ ਰਹਿ ਕੇ ਦੇਸ਼ ਦੀ ਸੇਵਾ ਕਰੀਏ।
ਠੀਕ, ਧੰਨਵਾਦ।